ਹਾਂਜੀ, ਆਪਾਂ ਨੇ ਬਣਾ ਲਏ ਸੀਗੇ ਚੌਲ ਪੀਲੇ। ਇਹ ਚੌਲ ਬਹੁਤ ਸਵਾਦ ਲੱਗਦੇ ਆ। ਤੇ ਮੈਂ ਕਿਹਾ ਚਲੋ ਗਰਮੀ 'ਚ, ਮੈਂ ਕਿਹਾ ਦਿਨ ਵੱਡੇ ਹੈਗੇ, ਬਿਸਕੁਟ ਭੁਜੀਏ ਨਾਲ ਕੁਛ ਨਹੀਂ ਹੁੰਦਾ, ਨਾ ਠੰਡੇ ਨਾਲ। ਤੇ ਮੈਂ ਕਿਹਾ ਚਲੋ ਰੋਟੀ ਤਾਂ ਉਹ ਕਹਿੰਦੇ ਅਸੀਂ ਖਾਣੀ ਨਹੀਂ, ਤੇ ਮੈਂ ਕਿਹਾ ਚਲ ਮੈਂ ਚੌਲ ਬਣਾ ਕੇ ਦਿੰਦੀ ਹਾਂ ਤੁਹਾਨੂੰ। ਤੇ ਹੁਣ ਆਪਾਂ ਨੇ ਚੌਲ ਬਣਾ ਲਏ। ਚੱਲੀ ਮੇਰੀ ਭੈਣ, ਮੇਰੇ ਵਰਗੀ ਹੈ ਜੋ। ਮੇਰਾ ਮੂੰਹ ਵੱਡਾ ਲੱਗਦਾ ਸਮਾਂ ਦੀ। ਬਿਮਾਰ ਮੈਂ ਚੰਗਾ ਨੀ। ਆਹ ਕਨੇਰ ਆ ਸੀ, ਆ ਹੁਣ ਲੱਗਣ ਲੱਗ ਜਾਣਗੇ। ਉਹ ਸੀਗਾ ਇੱਕ। ਹਾਂਜੀ, ਆਪਾਂ ਨੇ ਬਣਾ ਲਈ ਕੌਫੀ। ਕੌਫੀ ਦੇਖੋ ਕਿੰਨੀ ਵਧੀਆ ਬਣੀ ਹੈਗੀ, ਤੇ ਜਿੰਨੀ ਦੇਖਣ 'ਚ ਵਧੀਆ ਲੱਗਦੀ ਹੈ, ਉਨੀ ਪੀਣ 'ਚ ਬਹੁਤ ਸਵਾਦ ਹੈਗੀ। ਹੈਲੋ ਨਵੀ। ਨਵੀ ਨੂੰ ਐਂ ਕਹਿੰਦੀ, ਨਵੀ ਤੂੰ ਕਿੱਥੇ ਆਨੀ? ਇਹਨੇ ਵਰਦੀ ਪਾਈ ਹੈ ਨਾ, ਤਾਂ ਕਰਕੇ ਸੁੰਘਦੀ ਫਿਰਦੀ ਹੈ। ਗ੍ਰੇਸੀ, ਤੂੰ ਵੀ ਭੱਗ ਜਾ ਸਕੂਲ। ਅੱਜ ਨਵੀ ਦਾ ਹੈਗਾ ਪਹਿਲਾ ਦਿਨ, ਨਵੀ ਚੱਲੀ ਹੈ ਸਕੂਲ। ਤੇ ਨਵੀ ਨੂੰ ਜਿਹੜੀ ਆਹ ਵਾਲੀ ਡਰੈਸ ਲੱਗੀ ਹੈਗੀ, ਤੇ ਨਵੀ ਦੇ ਡੈਡੀ ਵੀ ਤਿਆਰ ਹੋਈ ਜਾਂਦੇ ਤੇ ਛੱਡ ਕੇ ਆਉਣਗੇ ਨਵੀ ਨੂੰ। ਨਵੀ ਦਾ ਬੈਗ ਤਿਆਰ ਹੋ ਗਿਆ। ਤੇ ਇੱਧਰ ਆਪਣਾ ਰੋਟੀ ਵੀ ਵੀ ਬਣਾ ਲਈ ਮੈਂ। ਭਾਂਡੇ ਮੈਂ ਆ ਕੇ ਮਾਂਜੂੰਗੀ, ਹੁਣ ਮੈਂ ਪਹਿਲਾਂ ਨਹਾਉਂਗੀ ਪਸੀਨਾ ਸੁਕਾ ਕੇ। ਚਾਹ ਵਾਲੇ ਭਾਂਡੇ ਹੈਗੇ। ਤੇ ਬਾਕੀ ਇੱਧਰੋਂ ਮੋਟਾ ਮੋਟਾ ਸਾਰਾ ਵੈਸੇ ਕਿ ਚੱਕ ਲੈ, ਚੱਕਤਰ ਹੋ ਗਈ ਆਪਣੀ ਚੱਕਤਰ। ਇੱਧਰੋਂ ਪਿਆ ਹੈ ਮੇਰਾ, ਇੱਧਰੋਂ ਮੈਂ ਜਾਂਦੀ ਜਾਂਦੀ ਠੀਕ ਕਰਦੀ ਹਾਂ। ਤੇ ਬਾਹਰੋਂ ਆਪਾਂ ਨੇ ਨਿਬੇੜਤਾ ਸੁਬਹ ਹੀ ਤੇ ਆ ਪੋਚਾ ਵੀ ਲਾਤਾ ਸੀਗਾ, ਝਾੜੂ ਵੀ ਲਾਤਾ। ਟੂਟੀ ਥੋੜੀ ਜਿਹੀ ਆਈ ਸੀਗੀ ਅੱਜ। ਆਹ ਦੇਖ ਸਾਡਾ ਮਰੂਆ, ਪੁਦੀਨਾ ਵੀ ਚੱਲਿਆ ਪਿਆ ਗਾ ਹੁਣ ਤਾਂ। ਤੁਲਸੀ ਖਰਾਬ ਹੋ ਗਈ ਥੋੜੀ ਜਿਹੀ। ਆਹ ਬੈਂਗਣੀ ਦੇ ਬੈਂਗਣੀ ਲੱਗੀ ਪਈ ਆ, ਫੁੱਲ ਲੱਗੇ ਪਏ ਆ। ਹਾਂਜੀ, ਨਵੀ ਚੱਲੀ ਬਸ, ਰੈਡੀ ਹੋ ਗਈ। ਹੋ ਗਿਆ ਨਵੀ ਦਾ ਟਾਈਮ ਸਕੂਲ ਜਾਣ ਦਾ। ਚਲੋ ਜਾਓ, ਬਾਏ ਨਵੀ। ਹਾਂਜੀ, ਅੱਜ ਮੈਂ ਬਣਾਏ ਸੀ ਲੱਛੇ ਪਰੌਂਠੇ। ਕੱਲ ਇੱਕ ਬਣਾਇਆ ਸੀਗਾ ਜੀ, ਦਿਖਾਉਣੀ ਆ ਤੁਹਾਨੂੰ। ਨਵੀਂ ਇੱਕ ਲੈ ਕੇ ਗਈ ਹੈਗੀ ਤੇ ਮੈਂ ਤਾਂ ਆਪਣੀ ਰੋਟੀ ਵੀ ਬਣਾਈ ਆ। ਆਹ ਦੇਖੋ, ਐ ਇਹਨਾਂ ਦੀਆਂ ਤਹਿਆਂ ਬਣ ਜਾਂਦੀਆਂ। ਇਹ ਹੈਗਾ ਲੱਛਾ ਪਰੌਂਠਾ, ਦੋ ਨਵੀ ਦੇ ਡੈਡੀ ਨੂੰ ਬਣਾ ਕੇ ਦਿੱਤੇ ਹੈਗੇ।
ਹਾਂਜੀ, ਇੱਧਰੋਂ ਵੀ ਚਾਦਰ ਮੈਂ ਸਾਰੀ ਠੀਕ ਕਰਤੀ, ਇੱਥੇ ਗ੍ਰੇਸੀ ਬਹਿ ਜੂਗੀ। ਤੇ ਹੁਣ ਮੈਂ ਜਾਂਦੀ ਹਾਂ ਆਂਗਣਵਾੜੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਹੁਣ ਆਪਾਂ ਆਂਗਣਵਾੜੀ ਚੱਲੇ ਹਾਂ ਤੇ ਮਿਲਦੇ ਹਾਂ ਆ ਕੇ। ਕੰਮ ਮੇਰੇ ਸਾਰੇ ਹੋ ਗਏ, ਇਕੱਲਾ ਅੰਦਰਲਾ ਪੋਚਾ ਪੋਚਾ ਰਹਿ ਗਿਆ ਤੇ ਬਾਕੀ ਫਿਰ ਆ ਕੇ ਕਰੂੰਗੀ ਕੰਮ। ਹੁਣ ਆਪਾਂ ਚੱਲਦੇ ਹਾਂ ਆਂਗਣਵਾੜੀ 'ਚ। ਹਾਂਜੀ, ਆ ਗਈ ਸੀਗੀ ਮੈਂ ਘਰੇ ਤੇ ਹਲੇ ਮੈਂ ਪਾਣੀ ਵੀ ਨਹੀਂ ਪੀਤਾ ਆ ਕੇ। ਬਾਹਲੀ ਗਰਮੀ ਆ, ਦੁਪਹਿਰੇ ਦੁਪਹਿਰੇ ਜਮਾਂ ਬਾਰਾਂ ਵੱਜ ਗਏ, ਸਿਖਰ ਦੁਪਹਿਰੇ ਆਉਣਾ ਪੈਂਦਾ ਹੈਗਾ। ਚਲੋ ਹੁਣ ਪਾਣੀ ਤਾਂ ਨਹੀਂ ਪੀਣੇ ਹੈਗੇ, ਫਿਰ ਮੈਂ ਲਾਉਂਗੀ ਝਾੜੂ ਪੋਚਾ ਦਮ ਲੈ ਕੇ। ਹਾਂਜੀ, ਸਾਫ ਸਫਾਈ ਵੀ ਕਰ ਲਈ ਮੈਂ, ਸਾਰੇ ਪੋਚੇ ਵੀ ਲਾਤੇ, ਕੱਪੜੇ ਰਹਿ ਗਏ ਧੋਣ ਵਾਲੇ, ਤਿੰਨ ਕੁ ਵਜੇ ਧੋਊਂਗੀ। ਤੇ ਇੱਧਰ ਆਪਣੀ ਚਾਹ ਧਰੀ ਪਈ ਹੈ, ਭਾਂਡੇ ਭੁੰਡੇ ਵੀ ਮਾਂਜਤੇ, ਧੋ ਕੇ ਸੀਗੇ ਪਏ ਜਿਹੜੇ। ਚਾਹ ਬਣੀ ਜਾਂਦੀ ਆਪਣੀ। ਸਾਰੇ ਕੱਪੜਾ ਅੱਜ ਮੈਨੂੰ ਮਾਰਨਾ ਪੈ ਗਿਆ। ਜਿੱਦੇ ਦੀ ਨਵੀਂ ਘਰੇ ਰਹਿਣ ਲੱਗੀ ਸੀ, ਛੁੱਟੀਆਂ ਸੀ, ਉਹੀ ਮਾਰਦੀ ਸੀ। ਅੱਜ ਮੈਨੂੰ ਕਮੀ ਮਹਿਸੂਸ ਹੋ ਰਹੀ ਸੀ ਉਹਦੀ। ਡਰਾਇੰਗ ਰੂਮ 'ਚ ਵੀ ਪੋਚਾ ਲੱਗ ਗਿਆ। ਅੱਗੇ ਨਵੀਂ ਕੱਪੜਾ ਮਾਰਦੀ ਹੈ, ਸਾਰੇ ਕਿਤੇ ਸਾਫ ਸਫਾਈ ਕਰਦੀ ਹੈਗੀ। ਤੇ ਅੱਜ ਮੈਨੂੰ ਐਂ ਲੱਗੀ ਜਾਵੇ ਮੇਰਾ ਇੰਨਾ ਕੰਮ ਵਧ ਗਿਆ, ਕਿਉਂਕਿ ਇੱਕ ਕੰਮ ਵੀ ਬੱਚਾ ਕਰਦੇ ਤਾਂ ਕੰਮ ਘੱਟ ਜਾਂਦਾ ਹੈਗਾ। ਨਵੀਂ ਦੇ ਡੈਡੀ ਲੈਣ ਗਏ ਨਵੀਂ ਨੂੰ, ਤੇ ਬਾਕੀ ਆਪਣੇ ਸਾਰੇ ਕੰਮ ਹੋ ਗਏ। ਤਿੰਨ ਕੁ ਵਜੇ ਮੈਂ ਧੋ ਲੂੰਗੀ ਹੁਣ ਕੱਪੜੇ। ਕਿਵੇਂ ਰਿਹਾ ਨਵੀਂ ਪਹਿਲਾ ਦਿਨ? ਸਾਰੀਆਂ ਸਾਰੇ ਆਏ ਸੀ ਬੱਚੇ? ਗਰਮੀ ਤਾਂ ਲੱਗੀ ਹੋਣੀ ਕਿ ਨਹੀਂ? ਗਰਮੀ ਤਾਂ ਲੱਗਦੀ। ਨਵੀਂ ਆ ਗਈ ਸਕੂਲੋਂ ਨਾ ਕ੍ਰਿਸ਼ੀ? ਚਾਹ ਬਣੀ ਪਈ ਹੈ, ਚਾਹ ਪੀਏਗਾ ਪਾਣੀ? ਹਾਂਜੀ, ਹੁਣ ਮੈਂ ਧੋਊਂਗੀ ਕੱਪੜੇ, ਦੋ ਕੁ ਮਸ਼ੀਨ 'ਚ ਪਏ ਹੈਗੇ ਤੇ ਥੋੜੇ ਜਿਹੇ ਆ। ਹਾਂਜੀ, ਕੱਪੜੇ ਆਪਣੇ ਧੋਤੇ ਗਏ, ਬਾਹਲੇ ਸੀਗੇ ਕੱਪੜੇ, ਦੋ ਤਿੰਨ ਦਿਨ ਹੋ ਗਏ ਧੋਤੇ ਨਹੀਂ ਸੀਗੇ। ਠੀਕ ਹੈ, ਸਕੂਟਰ ਤੇ ਵੀ ਪਾਤੇ ਮੈਂ, ਸਕੂਟਰੀ ਤੇ ਵੀ ਤੇ ਸਾਫ ਹੈ। ਕਿਵੇਂ? ਹਾਂਜੀ, ਅੱਜ ਮੈਂ ਬਣਾਉਂਗੀ ਕੱਦੂ। ਤੇ ਇੱਧਰ ਆਪਣੀ ਕੌਫੀ ਵੀ ਬਣ ਕੇ ਹੋ ਗਈ ਤਿਆਰ। ਕੌਫੀ ਤਾਂ ਸਾਨੂੰ ਬਾਹਲੀ ਵਧੀਆ ਲੱਗਣ ਲੱਗ ਗਈ, ਰੋਜ਼ ਹੀ ਬਣਾ ਲੈਂਦੇ ਹਾਂ ਅਸੀਂ।